ਤੋ ਆਓ ਖਾਲਸਾ ਜੀ, ਆਪਾਂ ਕਹਾਣੀ ਪੂਰੀ ਕਰ ਦਈਏ। ਉਹ ਜਿਹੜਾ ਬੈਠਿਆ ਸੀ ਨਾ, ਕਹਿੰਦਾ ਅੱਲਾ ਅੱਲਾ ਕਰਨ ਨਾਲ ਕੀ ਹੁੰਦਾ? ਕਹਿੰਦਾ ਐਵੇਂ ਸਾਧੂ ਦਾ ਦਿਮਾਗ ਖਰਾਬ, ਕੁਝ ਵੀ ਬੋਲਦੇ ਰਹਿੰਦੇ ਸਟੇਜ ਤੇ। ਉਹ ਸਾਧੂ ਸੀ ਨਾ ਖਾਲਸਾ ਜੋ, ਕਦੋਂ ਵੀ ਸਾਧੂ ਦੇ ਮਜਲਿਸ ਜਾਣਾ ਨਾ, ਫਿਰ ਦਿਲ ਨੂੰ ਕਾਬੂ ਰੱਖ ਕੇ ਜਾਣਾ, ਕਿਉਂਕਿ ਦਿਲਾਂ ਦੇ ਜਾਸੂਸ ਹੁੰਦੇ ਸਾਧੂ, ਉਹ ਪਕੜ ਲੈਂਦੇ ਕੀ ਬੋਲਦਾ। ਜਦੋਂ ਬੋਲ ਰਿਹਾ ਸੀ ਨਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਯਾਨੀ ਖੰਡਨ ਕਰ ਰਿਹਾ ਸਾਡਾ, ਪਰ ਉਹ ਮਨ ਵਿੱਚ ਹੀ ਕਰ ਰਿਹਾ ਸੀ। ਉਹਨਾਂ ਨੇ ਫਿਰ ਕਿਹਾ ਇਹਨੂੰ ਚੱਲ ਦਸੀਏ। ਫਿਰ ਉਹਨਾਂ ਨੇ ਭਰੀ ਮਜਲਿਸ ਕਹਿਣ ਲੱਗਾ, ਉਹ ਗਧੇ, ਤੈਨੂੰ ਕੀ ਪਤਾ, ਕਹਿਣ ਲੱਗੇ ਅੱਲਾ ਦੇ ਨਾਮ 'ਚ ਕਿੰਨੀ ਬਰਕਤ ਹੈ। ਉਹਨੂੰ ਗਧਾ ਬੋਲਤਾ। ਉਹ ਸਾਰੀ ਸੰਗਤ ਬੈਠੀ ਹੋਈ ਸੀ, ਉਹਨੂੰ ਵੀ ਚੜ ਗਿਆ ਗੁੱਸਾ, ਕਹਿਣ ਲੱਗਾ ਮੈਂ ਵੀ ਨਾਮੀ ਗ੍ਰਾਮੀ ਬੰਦਾ, ਕਹਿਣ ਲੱਗਾ ਸਾਧੂ ਮੈਨੂੰ ਗਧਾ ਬੋਲ ਕੇ ਚਖਾਨਾ ਦੀ ਇਹਨੂੰ ਮਜ਼ਾ। ਉਹਨੇ ਫਿਰ ਵੇਖਿਆ ਮੁਰੀਦ ਬਹੁਤ ਬੈਠੇ ਹੋਏ ਸੀ, ਉਹਨੇ ਕਹਿਣ ਲੱਗਾ ਉੱਠਣਾ ਠੀਕ ਨਹੀਂ ਹੈ। ਔਰ ਸਾਡੀ ਫਿਤਰਤ ਹੈ, ਮਾੜੇ ਬੰਦੇ ਤੇ ਸਾਨੂੰ ਗੁੱਸਾ ਆਉਂਦਾ, ਜਿਹੜਾ ਤਕੜਾ ਹੋਵੇ ਨਾ ਫਿਰ ਅਸੀਂ ਪੂੰਛ ਲਾਉਣ ਲੱਗ ਪੈਂਦੇ। ਕੋਈ ਮਾਰੇ ਨਾ ਪੁਲਿਸ ਆਫੀਸਰ ਦੇ ਮੂੰਹ ਤੇ ਚਪੇੜ ਜਾ ਕੇ, ਫਿਰ ਪਤਾ ਲੱਗਦਾ ਕਿਵੇਂ ਛਿੱਲਦੇ, ਫਿਰ ਕਿਵੇਂ ਫਿਰ ਮਾਂਜਦੇ ਚੰਗੀ ਤਰ੍ਹਾਂ। ਅਸੀਂ ਮਾੜਿਆਂ ਤੇ ਗੁੱਸਾ ਕਰਦੇ ਖਾਲਸਾ ਜੀ। ਉਹ ਉਹਨੇ ਕਿਹਾ ਨਾ, ਫਿਰ ਉਹਨੇ ਕਿਹਾ ਮਾਰਨਾ ਸੰਤ ਨੂੰ ਬੋਲਣਾ ਠੀਕ ਨਹੀਂ ਹੈ। ਫਿਰ ਉਹ ਬਹਿ ਗਿਆ ਚੁੱਪ ਕਰਕੇ। ਉਹਨੂੰ ਆ ਗਿਆ ਗੁੱਸਾ ਖਾਲਸਾ ਜੀ, ਤੇ ਉਹਨੂੰ ਗੁੱਸਾ ਕਰ ਲਿਆ ਕੰਟਰੋਲ, ਤੇ ਗੁੱਸਾ ਪੀ ਲਿਆ ਆਪਣਾ, ਪਰ ਉਹ ਕੰਟਰੋਲ ਨਹੀਂ ਹੋਇਆ ਗੁੱਸਾ, ਉਹਦਾ ਚਿਹਰਾ ਲਾਲ ਹੋ ਗਿਆ, ਅੱਖਾਂ ਵਿੱਚੋਂ ਖੂਨ ਆ ਗਿਆ ਉਹਦੇ, ਤੇ ਉਹਦੇ ਸਾਰੇ ਸਰੀਰ ਤੇ ਪਸੀਨਾ ਪਸੀਨਾ ਹੋ ਗਿਆ, ਸਾਰਾ ਵਜੂਦ ਉਹਦਾ ਕੰਬਣ ਲੱਗਾ। ਤੇ ਸਾਧੂ ਕਹਿਣ ਲੱਗੇ ਤੂੰ ਤੇ ਯਾਰ ਚੰਗਾ ਭਲਾ ਬੈਠਿਆ ਸੀ, ਹੁਣ ਤੇਰੀ ਕੈਫੀਅਤ ਕਿਉਂ ਬਦਲ ਗਈ? ਕਹਿਣ ਲੱਗੇ ਤੇਰਾ ਚਿਹਰਾ ਲਾਲ ਹੋ ਗਿਆ, ਕਹਿਣ ਲੱਗੇ ਪੱਖੇ ਚੱਲ ਰਹੇ, ਇਹ ਸਭ ਕੁਝ ਚੱਲ ਰਿਹਾ, ਤੇਰੇ ਅੱਖਾਂ ਵਿੱਚ ਖੂਨ ਉਤਰ ਆਇਆ, ਕਹਿਣ ਲੱਗੇ ਤੇਰਾ ਵਜੂਦ ਕੰਬ ਰਿਹਾ। ਉਹ ਕਹਿਣ ਲੱਗੇ ਹਜ਼ੂਰ ਤੁਸੀਂ ਵੀ ਮੇਰੇ ਨਾਲ ਜ਼ਿਆਦਤੀ ਕੀਤੀ ਨਾ? ਕਹਿਣ ਲੱਗੇ। ਉਹ ਕਹਿਣ ਲੱਗੇ, ਉਹਨਾਂ ਨੇ ਫਰਮਾਇਆ ਮੈਂ ਕੀ ਕੀਤਾ? ਉਹ ਕਹਿਣ ਲੱਗੇ ਸਾਰਿਆਂ ਦੇ ਨਾਮ, ਸਾਰਿਆਂ ਦੇ ਸਾਹਮਣੇ ਮੈਨੂੰ ਗਧਾ ਬੋਲਤਾ ਤੁਸੀਂ, ਤੇ ਮੈਨੂੰ ਗੁੱਸਾ ਨਹੀਂ ਤੇ ਹੋਰ ਕੀ ਆਵੇਗਾ? ਮੇਰੇ ਅੱਖਾਂ ਲਾਲ ਨਹੀਂ ਹੋਏਂਗੇ ਤੇ ਕੀ ਹੋਵੇਂਗੀ? ਮੇਰਾ ਪਸੀਨਾ ਨਿਕਲੇਗਾ ਤੇ ਹੋਰ ਕੀ ਹੋਏਗਾ? ਕਹਿਣ ਮੇਰਾ ਵਜੂਦ ਕੰਪੇ ਤੇ ਕੀ ਨਹੀਂ, ਕੀ ਨਹੀਂ, ਕੀ ਕਿਉਂ ਨਹੀਂ ਕੰਪੇਗਾ? ਉਹ ਕਹਿਣ ਲੱਗੇ ਨਾਮਾਕੂਲ ਨਾਲਾਇਕ, ਕਹਿਣ ਲੱਗੇ ਥੋੜੀ ਦੇਰ ਪਹਿਲੇ ਸੋਚ ਰਿਹਾ ਸੀ ਅੱਲਾ ਅੱਲਾ ਬੋਲਣ ਨਾਲ ਕਿਆ ਹੋ ਗਿਆ, ਗਧਾ ਬੋਲਣ ਨਾਲ ਕਿੰਨੀਆਂ ਚੀਜ਼ਾਂ ਹੋ ਗਈਆਂ ਦੇਖ, ਤੇ ਅੱਲਾ ਬੋਲਣ ਨਾਲ ਕੀ ਕੀ ਨਹੀਂ ਹੋਵੇਗਾ। ਕਹਿਣ ਲੱਗੇ ਪਹਿਲੇ ਥੋੜੀ ਦੇਰ ਪਹਿਲੇ ਤੇ ਕਹਿਣ ਲੱਗੇ ਅੱਲਾ ਬੋਲਣ ਨਾਲ ਕੀ ਹੁੰਦਾ ਕਹਿੰਦਾ ਸੀ ਨਾ, ਤੇ ਗਧਾ ਬੋਲਣ ਨਾਲ ਕੀ ਕੀ ਹੋ ਗਿਆ ਤੈਨੂੰ ਵੇਖ, ਤੇ ਅੱਲਾ ਬੋਲਣ ਨਾਲ ਕੀ ਕੀ ਨਹੀਂ ਹੋਵੇਗਾ। ਸੋ ਖਾਲਸਾ ਜੀ ਉਹ ਨਾ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਨਾ। ਸਾਰਿਆਂ ਨੂੰ ਕਥਾ ਸਮਝ ਆ ਗਈ ਕਿ ਨਹੀਂ? ਹੈ ਨਹੀਂ ਆਈ ਨਾ ਤੇ ਕੰਮ ਕਰਨਾ, ਲੰਗਰ ਪਾਣੀ ਛਕ ਕੇ ਨਾ ਚੌਰਸਤੇ ਤੇ ਖੜੇ ਹੋ ਜਾਣਾ, ਕੋਈ ਤਗੜਾ ਜਿਹਾ ਮੁੰਡਾ ਵੇਖ ਕੇ ਨਾ ਹੱਟਾ ਕੱਟਾ, ਉਹਨੂੰ ਰੋਕ ਲੈਣਾ, ਉਹਨੂੰ ਕਹਿਣਾ ਕੱਪੜੇ ਬੜੇ ਸੋਹਣੇ ਪਾਏ ਤੂੰ, ਘੜੀ ਵੀ ਸੋਹਣੀ ਬੰਨੀ, ਮੋਬਾਈਲ ਵੀ ਸੋਹਣਾ ਹੈ, ਪਰ ਹੈ ਤੂੰ ਖੋਤਾ। ਫਿਰ ਜੋ ਵੀ ਹੁੰਦਾ ਨਾ, ਭਾਈ ਰਾਮ ਸਿੰਘ ਦਾ ਨੰਬਰ ਤੁਹਾਡੇ ਕੋਲ, ਸਾਨੂੰ ਦੱਸਣਾ ਸ਼ਾਮ ਤੱਕ ਕੀ ਕੀ ਹੋਇਆ। ਬਾਬਾ ਬਲਿੰਦਰ ਸਿੰਘ ਕੋਲ ਵੀ ਨੰਬਰ ਹੈਗਾ। ਖਾਲਸਾ ਜੀ, ਉਹ ਸ਼ਬਦਾਂ ਦਾ ਇੰਨਾ ਅਸਰ ਹੁੰਦਾ, ਛੋਟੇ ਛੋਟੇ ਸ਼ਬਦਾਂ ਤੇ ਵਾਹਿਗੁਰੂ ਦਾ ਕਿੰਨਾ ਅਸਰ ਹੋਏਗਾ। ਅੱਧੇ ਸੁੱਤੇ ਅੱਧੇ ਜਾਗਦੇ, ਕੀ ਫਤਿਹ ਜੈਕਾਰਾ ਛੱਡਦੇ ਆ ਨਾ, ਇੱਕ ਵਾਰੀ ਲਾ ਦਿਓ। ਹਾਂ ਹਾਂ, ਹੁਣ ਪਤਾ ਲੱਗਿਆ ਬਾਬੇ ਨਿਧਾਨ ਸਿੰਘ ਦੀ ਬਰਸੀ ਆਪਾਂ ਮਨਾ ਰਹੇ। ਸੋ ਖਾਲਸਾ ਜੀ, ਉਹ ਛੋਟੇ ਛੋਟੇ ਸ਼ਬਦ ਇੰਨਾ ਅਸਰ ਰੱਖਦੇ ਤੇ ਵਾਹਿਗੁਰੂ ਦਾ ਨਾਮ ਕਿੰਨਾ ਅਸਰ ਰੱਖੇਗਾ। ਤੇ ਜਪ ਬਸ ਕਰ ਦਿਓ ਹੁਣ। ਹਾਂ, ਵਾਹਿਗੁਰੂ ਦਾ ਨਾਮ ਕਿੰਨਾ ਅਸਰ ਰੱਖੇਗਾ ਖਾਲਸਾ ਜੀ। ਇਸ ਕਰਕੇ ਭਜਨ ਕਰਿਆ ਕਰੋ, ਬੰਦਗੀ ਕਰਿਆ ਕਰੋ, ਸਿਮਰਨ ਕਰਿਆ ਕਰੋ। ਜੁੜੇ ਵਾਲਿਆਂ ਦੇ ਯਾਦ ਵਿੱਚ ਬੈਠੇ ਖਾਲਸਾ ਜੀਓ, ਪ੍ਰਣ ਕਰਕੇ ਜਾਓ। ਬਾਬਾ ਕਾਲਾ ਸਿੰਘ ਜੀ ਨੇ ਕਿਹਾ ਸੀ ਅੰਮ੍ਰਿਤ ਛਕ ਕੇ ਜਾਣਾ। ਬਾਬੇ ਕਰਤਾਰ ਸਿੰਘ ਦੀ ਵਾਰਤਾ ਚੇਤੇ ਆ ਗਈ। ਤਿੰਨ ਵਜ ਜਾਣੇ ਉਹਨਾਂ ਨੇ, ਤੁਸੀਂ ਵੀ ਕਹਿਣਾ ਬਹਿੰਦਾ ਨਹੀਂ ਬਾਬਾ ਚੁੱਪ ਕਰਕੇ, ਆਪਾਂ ਉਹ ਨਹੀਂ ਬੋਲਣਾ। ਖਾਲਸਾ ਜੀ, ਹਾਂ ਚੁੱਪ ਗਏ, ਬੋਲੋ ਬੋਲੋ। ਖਾਲ ਦੂਜਿਆਂ ਨੂੰ ਭੁੱਖ ਲੱਗੀ, ਕਹਿੰਦੇ ਬਾਬਾ ਹਟਦਾ ਹੀ ਨਹੀਂ। ਹਾਂ ਖਾਲਸਾ ਜੀ, ਉਹ ਨਾਮ ਜਪਣਾ, ਜਿਨ੍ਹਾਂ ਜਿਨ੍ਹਾਂ ਨੇ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਜਿਹੜੇ ਗੁਰੂ ਵਾਲੇ ਨਹੀਂ ਬਣੇ, ਉਹਨਾਂ ਨੂੰ ਬੇਨਤੀ ਹੈ ਕੱਲ ਤਖਤ ਸਾਹਿਬ ਤੇ ਅੰਮ੍ਰਿਤ ਸੰਚਾਰ ਹੋਵੇਗਾ ਤੇ ਉਹ ਤਿਆਰ ਬਰ ਤਿਆਰ ਹੋ ਕੇ ਆ ਜਾਣ। ਧੰਨਵਾਦ ਧੰਨ ਧੰਨ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਦਾ, ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ।